ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਜਿੱਦਾਂ ਤੁਸੀਂ ਵੀਡੀਓ ਨੂੰ ਪਿਆਰ ਦਿੰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ, thank you. ਤੁਹਾਨੂੰ ਦਰਅਸਲ ਇੱਕ ਅਸੀਂ ਖਬਰ ਆਪਣੇ ਤੁਹਾਡੇ ਨਾਲ ਸਲਾਹ ਕਰਨੀ ਸੀਗੀ ਕਿ ਹਰਜੀਤ ਆਂਟੀ ਨੇ ਜਿਹੜੇ, ਇਹਨਾਂ ਦੀ ਤਬੀਅਤ ਜਿਹੜੀ ਅਚਾਨਕ ਥੋੜ੍ਹੀ ਜਿਹੀ ਖਰਾਬ ਹੋ ਗਈ ਸੀ, ਉਹਦੇ ਕਰਕੇ ਅਸੀਂ ਵੀਡੀਓ ਥੋੜ੍ਹੀ ਜਿਹੀ ਲੇਟ ਕਰ ਰਹੇ ਹਾਂ। ਬਾਕੀ ਹਾੜ੍ਹੀ ਦਾ ਸੀਜ਼ਨ ਚੱਲ ਰਿਹਾ, ਜਿੰਨੇ ਵੀ ਸਾਡੇ ਐਕਟਰ ਆ, ਅਸੀਂ ਸਾਰੇ ਮਤਲਬ ਬਹੁਤ ਹੀ ਜਿਹੜੇ ਹਾਰਡ ਵਰਕਿੰਗ ਕਰਨ ਵਾਲੇ ਆ, ਜਿਵੇਂ ਸਾਡੇ ਬਹੁਤ ਹੀ ਐਕਟਰ ਨੇ ਜਿਹੜੇ ਉਹ ਹਾੜ੍ਹੀ ਦੇ ਵਿੱਚ ਲੱਗੇ ਹੋਏ ਨੇ। ਬਾਕੀ ਆਂਟੀ ਹੁਣ ਤੁਹਾਨੂੰ ਦੱਸਣਗੇ ਵੀ ਇਹਨਾਂ ਦੀ ਸਿਹਤ ਕਿਵੇਂ ਆ।
ਹਾਂਜੀ, ਹੁਣ ਅੱਗੇ ਨਾਲੋਂ ਸਿਹਤ ਠੀਕ ਆ ਜੀ। ਪੰਜ ਚਾਰ ਦਿਨਾਂ 'ਚ ਅਸੀਂ ਵੀਡੀਓ ਤਿਆਰ ਕਰਾਂਗੇ ਜੀ। ਤੁਹਾਡੇ ਵਾਸਤੇ ਨਵੀਂ ਵੀਡੀਓ, ਯਾਨੀ ਘਰ ਵਾਲੀ ਨੌਕਰਾਣੀ ਦਾ ਦੂਸਰਾ ਭਾਗ ਜਲਦੀ ਤੋਂ ਜਲਦੀ ਲੈ ਕੇ ਆਵਾਂਗੇ ਜੀ।
ਬਾਕੀ ਤੁਹਾਡਾ ਇੰਨਾ ਪਿਆਰ ਤੁਸੀਂ ਕਰਦੇ ਹੋ ਚੈਨਲ ਨੂੰ, ਧੰਨਵਾਦ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਚੈਨਲ ਸਬਸਕ੍ਰਾਈਬ ਕਰ ਲਿਓ। ਬਾਕੀ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰ ਲੈਣ। ਬਾਕੀ ਸਾਡੇ ਪੋਨੂ ਬਾਈ ਨੇ ਵੱਡੇ, ਇਹ ਵੀ ਦੱਸਣਗੇ ਵੀ ਹੁਣ ਆਪਣਾ ਜਿਹੜਾ ਹਾੜ੍ਹੀ ਦਾ ਸੀਜ਼ਨ ਆ, ਉਹ ਕਿਵੇਂ ਚੱਲ ਰਿਹਾ। ਹਾਂਜੀ ਬਾਈ ਜੀ, ਕਿਵੇਂ ਹੋ?
ਹਾਂਜੀ, ਹਜੇ ਸਾਡਾ ਹਾੜ੍ਹੀ ਦਾ ਸੀਜ਼ਨ ਚੱਲ ਰਿਹਾ ਜੀ। ਕੁਛ ਇਹ ਸਾਡੇ ਆਂਟੀ ਜੀ ਨੇ, ਇਹ ਥੋੜ੍ਹੇ ਜਿਹੇ ਤਬੀਅਤ ਇਹਨਾਂ ਦੀ ਖਰਾਬ ਸੀਗੀ, ਇਸ ਕਰਕੇ ਅਸੀਂ ਵੀ ਆਪਣੇ ਦਾਣੇ ਫੱਕੇ 'ਚ ਲੱਗੇ ਹੋਏ ਸੀਗੇ ਤੇ ਤੂੜੀ ਵਗੈਰਾ ਢੋਣੀ ਸੀ, ਤੇ ਅਸੀਂ ਦੋ ਚਾਰ ਦਿਨਾਂ 'ਚ ਫਰੀ ਹੋ ਕੇ, ਵਿਹਲੇ ਹੋ ਕੇ ਅਸੀਂ ਫੇਰ ਆਪਣੀ ਵੀਡੀਓ ਲਾਈਕ ਤੇ ਸ਼ੇਅਰ ਸਾਡੀ ਕਰਿਆ ਕਰੋ ਜੀ। ਅਸੀਂ ਫੇਰ ਇੱਕ ਵੀਡੀਓ ਨਵੀਂ ਤਿਆਰ ਕਰਕੇ ਪਾ ਰਹੇ ਹਾਂ।
ਬਾਕੀ ਸਾਨੂੰ ਬਾਬੇ ਨਾਨਕ ਆਪਣੇ ਗੁਰੂਆਂ ਨੇ ਸਿਖਾਇਆ ਵੀ ਕਿਰਤ ਕਰੋ ਤੇ ਵੰਡ ਛਕੋ। ਅਸੀਂ ਹੁਣ ਥੋੜ੍ਹਾ ਜਿਹਾ ਕਿਰਤ 'ਚ, ਸਾਲ ਦੀ ਕਮਾਈ ਹੁੰਦੀ ਆ, ਸਾਰਿਆਂ ਨੇ ਤੂੜੀ ਦਾਣੇ ਇਕੱਠੇ ਕਰਨੇ ਹੁੰਦੇ ਨੇ। ਸੋ ਸਾਰੇ ਮਿਹਨਤ ਕਰੋ ਤੇ ਸਭ ਤੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਚੈਨਲ ਨੂੰ ਸਪੋਰਟ ਕਰਨ ਲਈ। ਤੇ ਬੈਲ ਬਟਨ ਵਾਲਾ ਜਿਹੜਾ ਬਟਨ ਆ, ਉਹ ਵੀ ਦਬਾ ਲਿਆ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓ ਜਿਹੜੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਧੰਨਵਾਦ ਜੀ।